ਤੁਸੀਂ ਮੋਬਾਈਲ ਚੋਰੀ ਕਰਕੇ ਭੱਜ ਰਹੇ ਸੀ, ਤੇਰਾ 350 ਰੁਪਇਆ ਚੋਰੀ ਹੋ ਗਿਆ ਹੁਣ। ਹੈਂ? ਆਹੀ ਗੱਲ ਹੈ, ਤੇਰੇ ਪੈਸੇ ਚੋਰੀ ਹੋ ਗਏ?
ਹਾਂਜੀ, 350 ਰੁਪਇਆ ਸੀਗਾ ਮੇਰੀ ਜੇਬ ਵਿੱਚ।
ਤੁਸੀਂ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ?
ਮੋਬਾਈਲ ਚੋਰੀ ਨਹੀਂ ਕੀਤਾ ਜਨਾਬ, ਮੈਂ ਨਹੀਂ ਕੀਤਾ, ਮੈਂ ਚਲਾਉਂਦਾ ਪਿਆ ਸੀ ਮੋਟਰਸਾਈਕਲ, ਦਵਾਈ ਲੈਣ।
ਆਹੋ, ਵੀ ਤੇਰੇ ਨਾਲ ਦਿਆਂ ਨੇ ਮੋਟਰਸਾਈਕਲ ਤੇ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ। ਅੱਛਾ, ਇਹ ਤਾਂ ਫਿਰ ਚੋਰਾਂ ਨੂੰ ਮੋਰ ਪੈ ਗਈ। ਸ਼ਰਮ ਕਰ ਲੋ, ਕਿੱਡੇ ਕਿੱਡੇ ਆ ਯਾਰ ਤੁਸੀਂ।
ਮੋਬਾਈਲ ਖੋਹੇ ਨੇ, ਮੋਟਰਸਾਈਕਲ ਇੱਥੇ ਆ ਕੇ ਵੱਜੇ ਨੇ ਇੱਕ ਦੂਜੇ ਦੇ ਵਿੱਚ, ਮਾਰਦਾ ਮੋਟਰਸਾਈਕਲ ਲੱਗੇ ਸੀ ਇਹਨਾਂ ਦੇ।
ਆਹ ਬੰਦਾ ਗ੍ਰਿਲ ਟੱਪ ਕੇ ਭੱਜ ਚੁੱਕਿਆ, ਇਹਦੇ ਹੱਥ 'ਚ ਮੋਬਾਈਲ ਸੀ, ਇਹ ਭੱਜਣ ਦੀ ਕੋਸ਼ਿਸ਼ ਕੀਤੀ। ਆ ਵੀ ਭੱਜਿਆ ਤੂੰ ਗ੍ਰਿਲ।
ਕੈਮਰੇ 'ਚ ਵੀਡੀਓ ਹੋਈ, ਕੈਮਰੇ 'ਚ।
ਮੋਬਾਈਲ ਖੋਹਿਆ ਸੀ?
ਮੋਬਾਈਲ ਖੋਹਿਆ? ਹਾਂਜੀ। ਅੱਛਾ, ਭਾਈ ਦਾ ਸੀ ਫਿਰ? ਨਾਂ ਕੀ ਤੇਰਾ?
ਸੁਖਜੀਤ।
ਸੁਖਜੀਤ। ਮਾਂ ਪਿਓ ਨੇ ਕਿੱਡਾ ਸੋਹਣਾ ਨਾਂ ਰੱਖਿਆ, ਸੁੱਖ ਤੇ ਜੀਤ। ਤੇ ਕੰਮ ਕਿਹੜੇ ਤੇਰੇ? ਛੱਡਿਆ ਨਹੀਂ ਕੰਮ?
ਨਹੀਂ ਛੱਡਿਆ ਸੀ ਬਈ, ਮੈਂ ਦਵਾਈ ਲੈਣ ਚੱਲਿਆ ਸੀ ਤੇ ਮੇਰੇ ਨਾਲ ਆਏ ਤੇ ਇਹਨਾਂ ਨੇ ਪਤਾ ਨਹੀਂ ਕਿਤੇ ਹੱਥ ਮਾਰ ਲਿਆ, ਜੇ ਲੰਘਣ ਲੱਗਿਆ ਕੋਲੋਂ ਜੀ।
ਅੱਛਾ।
ਦਵਾਈ ਲੈਣ ਚੱਲੇ ਸੀ ਹਸਪੀਟਲ।
ਮੋਟਰਸਾਈਕਲ ਆਪਦਾ ਹੈ? ਆਪਦਾ ਹੈ ਮੋਟਰਸਾਈਕਲ?
ਹਾਂਜੀ, ਹਾਂਜੀ, ਆਪਦਾ।
ਨੰਬਰ ਤਾਂ ਹੈ ਨਹੀਂ।
ਇਹਦਾ ਬਿੱਲ ਹੈਗਾ, ਘਰੇ ਮੰਗਾ ਦੂੰਗਾ।
ਅੱਛਾ, ਬਿੱਲ ਹੈਗਾ ਇਹਦਾ, ਨੰਬਰ ਨੰਬਰ ਨਹੀਂ ਹੈਗਾ?
ਨਹੀਂ, ਬਿੱਲ ਤਾਂ ਹੈਗਾ, ਬਿੱਲ।
ਹੈਂ?
ਨਾ, ਨਾ, ਲਿਆ ਨਗਦੀ ਹੈ, ਬਾਕੀ ਨਾ ਇਹ ਤਾਂ ਉਹ ਜਦੋਂ ਲਿਆ ਸੀ, ਉਹ ਕਾਪੀ ਬੰਦ ਤਾਂ ਸਰਕਾਰ ਨੇ ਬੰਦ ਕਰਤੀ ਸੀ ਇਹ ਮਾਡਲ।
ਕੀਤੀ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਪੁਲਿਸ ਹਵਾਲੇ ਕਰ ਦਿੱਤਾ।
ਚੋਰੀ ਕਰਕੇ ਭੱਜ ਰਹੇ ਸੀ, ਤੇਰਾ 350 ਰੁਪਇਆ ਚੋਰੀ ਹੋ ਗਿਆ ਹੁਣ। ਹੈਂ? ਆਹੀ ਗੱਲ ਹੈ। ਪਰਸ ਸੀ ਤੇਰੀ ਜੇਬ 'ਚ?
ਮੇਰੀ ਜੇਬ 'ਚ ਪੈਸੇ ਇੱਧਰ ਸੀਗੇ ਤੇ ਪਰਸ ਪਿਛਲੀ ਜੇਬ 'ਚ, ਪਰਸ 'ਚ ਨਹੀਂ ਪੈਸੇ ਸੀਗੇ।
ਅੱਛਾ, ਓਦਾਂ ਪੈਸੇ ਸੀ?
ਹਾਂਜੀ, ਓਦਾਂ।
ਉਹ ਕੱਢ ਲਏ ਗਏ ਨੇ?
ਹੁਣ ਪਤਾ ਨਹੀਂ ਰੱਬ ਜਾਣੇ ਕਿੰਨੇ ਕੱਢੇ।
ਕਿੰਨੇ?
ਪਤਾ ਨਹੀਂ ਪੱਕਾ ਜੀ ਹੁਣ।
ਪੈਸੇ ਕਿੰਨੇ ਸੀ? ਪੈਸੇ ਕਿੰਨੇ ਸੀ?
350 ਰੁਪਇਆ। ਮੈਂ ਘਰੋਂ ਲੈ ਕੇ ਆਇਆ, ਮੇਰੇ ਘਰੇ ਫੋਨ ਕਰਕੇ ਪੁੱਛ ਲਓ।
ਮਤਲਬ ਕਿ ਤੂੰ ਇਹਨਾਂ ਦੇ ਨਾਲ, ਇਹ ਮੋਬਾਈਲ ਇਹਨਾਂ ਨੇ ਚੋਰੀ ਕੀਤਾ, ਤੂੰ ਮੋਟਰਸਾਈਕਲ ਚਲਾਉਂਦਾ ਸੀ ਤੇ ਤੇਰੇ ਪੈਸੇ ਹੁਣ ਚੋਰੀ ਹੋ ਗਏ ਨੇ।
ਮੈਂ ਦਵਾਈ ਲੈਣ ਚੱਲਿਆ ਸੀ।
ਅੱਛਾ।
ਸਰਕਾਰੀ।
ਇਹ ਤਾਂ ਫਿਰ ਚੋਰਾਂ ਨੂੰ ਮੋਰ ਪੈ ਗਈ। ਹਾਂ।
ਉਹ ਮੋਟਰਸਾਈਕਲ ਵੀ ਇਹਨਾਂ ਆ ਕੇ ਡਿੱਗ ਗਏ ਵਿੱਚ, ਮੋਟਰਸਾਈਕਲ ਤੇ ਮੋਟਰਸਾਈਕਲ ਵੱਜੇ ਨੇ ਤਾਂ ਆ ਕੇ ਡਿੱਗੇ ਨੇ ਇੱਥੇ।
ਅੱਛਾ।
ਹਾਂਜੀ।
ਤੇ ਇਹਨਾਂ ਮਤਲਬ ਨਹੀਂ ਤਾਂ ਇਹ ਲੈ ਗਏ ਸੀਗੇ?
ਲੈ ਗਏ ਸੀ। ਵਾਲੀਆਂ ਨੂੰ ਵੀ ਹੱਥ ਪਾਇਆ ਸੀ ਇਹਨਾਂ ਨੇ।
ਹੈਂ?
ਵਾਲੀਆਂ ਨੂੰ ਵੀ ਹੱਥ ਪਾਇਆ ਇਹਨਾਂ ਨੇ ਜੀ।
ਅੱਛਾ।
ਹਾਂਜੀ, ਹਾਂਜੀ। ਵਾਲੀਆਂ ਸੋਨੇ ਦੀਆਂ ਵੀ, ਉਹਨੂੰ ਵੀ ਹੱਥ ਪਾਇਆ ਇਹਨਾਂ ਨੇ, ਮੋਬਾਈਲ ਨੂੰ ਹੱਥ ਪਾਇਆ ਜੀ।
ਹਾਂ।
ਹਾਂਜੀ, ਹਾਂਜੀ।
ਸ਼ਰਮ ਕਰ ਲਾ ਯਾਰ, ਤੇਰੀ ਤਾਂ ਜਮਾਂ ਹੀ ਲੱਥੀ ਹੈ ਯਾਰ। ਹੈਂ? ਪਹਿਲਾਂ ਵੀ ਤੂੰ ਫੜਿਆ ਗਿਆ ਸੀ, ਹੱਦ ਹੀ ਹੋ ਗਈ ਯਾਰ, ਕੀ ਹੋ ਗਿਆ ਜੀ?
ਇਹ ਕਹਿੰਦਾ ਮੈਂ ਤਾਂ ਮੋਟਰਸਾਈਕਲ ਚਲਾਉਂਦਾ ਪਿਆ ਸੀ, ਦੱਸੋ ਪਹਿਲਾਂ। ਤੂੰ ਤਾਂ ਭਜਾਇਆ।
ਇਹ ਸਗੋਂ ਭਜਾਉਂਦਾ।